ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਅੱਠ ਚਾਰ ਦੋ ਸੱਤ ਇੱਕ ਨੌਂ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਤਾਲੀ ਨਗ ਇੱਕੋ ਘਰੋਂ ਵਿਕਾਊ ਆ ਤੇ ਵੈਰਾਈਟੀ ਹਰ ਇੱਕ ਪ੍ਰਕਾਰ ਦੀ, ਜਰਸੀ, ਸਾਹੀਵਾਲ, ਗਰਲੈਂਡੋ, ਐਚ ਐਫ, ਹਰ ਇੱਕ ਪ੍ਰਕਾਰ ਦੇ ਤੁਹਾਨੂੰ ਇੱਕੋ ਘਰੋਂ ਪੰਤਾਲੀ ਵਹਿੜਾਂ ਮਿਲਣਗੀਆਂ। ਕੱਲੇ ਕੱਲੇ ਨਗ ਬਾਰੇ ਡਿਟੇਲ ਆਪਾਂ ਵੀਰ ਤੋਂ ਲੈ ਕੇ ਦਿੰਨੇ ਆ। ਆਓਗੇ ਕਰੀਏ ਗੱਲਬਾਤ।
ਲੈ ਵੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਐਡਰੈਸ ਦੱਸ ਦਿਓ ਨਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਹੈ ਜੀ, ਪਿੰਡ ਛੀਨੀਵਾਲ ਕਲਾਂ ਹੈਗਾ, ਵੱਡਾ ਛੀਨੀ ਵਾਲਾ ਜਿਹੜਾ ਫਾਰਮ ਆ, ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਫਾਰਮ ਆ ਵੀਰ ਜੀ, ਜ਼ਿਲ੍ਹਾ ਆਪਣਾ ਬਰਨਾਲਾ ਗਾ ਜੀ। ਕਨੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ। ਕੋਈ ਵੀ ਵੀਰ WhatsApp ਤੇ ਸਾਨੂੰ ਕੋਈ ਵੀ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਹੈਗੀ ਉਹ ਆਟੋਮੈਟਿਕ ਲਾਈ ਹੋਈ ਆ। ਉਹ ਜਦੋਂ ਸਾਨੂੰ ਵੀਰ ਕੋਈ ਵੀ ਮੈਸੇਜ ਕਰਦਾ, ਉਹ ਪ੍ਰਮਾਤਮਾ ਦੀ ਕਿਰਪਾ ਸਦਕਾ ਆਟੋਮੈਟਿਕ ਵੀਰ ਨੂੰ ਚਲੀ ਜਾਂਦੀ ਆ ਜੀ। ਉਹ ਤੇ ਟੱਚ ਕਰਕੇ ਆ ਜੋ ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਉਂਦੀ ਆ।
ਅੱਜ ਆਪਾਂ ਉਨੱਤੀ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਕਵਰ ਕਰਦੇ ਪਏ ਆਂਗੇ
ਹਾਂਜੀ ਵੀਰੇ, ਉਨੱਤੀ ਤਰੀਕ ਨੂੰ ਅੱਜ ਵੀਡੀਓ ਕਵਰ ਕਰ ਰਹੇ ਆ ਜੀ। ਤਕਰੀਬਨ ਯਾਨੀ ਆਪਣਾ ਦੁਪਹਿਰ ਦਾ ਟਾਈਮ ਆ ਵੀਰੇ ਦੋ ਵਜੇ ਦਾ ਵੀਡੀਓ ਕਵਰ ਕਰਨ ਦਾ, ਇੱਕ ਵਜੇ ਦਾ, ਤੇ ਅੱਜ ਹੀ ਆਪਾਂ ਵੀਡੀਓ ਲੋਡ ਕਰਾਂਗੇ। ਕੱਲ ਨੂੰ ਕੋਈ ਵੀ ਵੀਰ ਨਾ ਆਵੇ, ਮਗਰੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ। ਕੱਲ ਨੂੰ ਵੀਰੇ ਮਾਲ ਰੈਸਟ ਕਰੂ, ਮੈਂ ਵੀ ਬਾਹਰ ਜਾਣਾਗਾ। ਇਹ ਵੀਰੇ ਇਕੱਤੀ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ, ਦਿਨ ਬਾਈ ਜੀ ਸ਼ੁੱਕਰਵਾਰ ਬਣਦਾਗਾ। ਇਕੱਤੀ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ ਵੀਰੇ, ਦਿਨ ਸ਼ੁੱਕਰਵਾਰ ਬਣਦਾ, ਜਾਣੀ ਦੀ ਪਰਸੋਂ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਵੀਰੇ ਸਾਢੇ ਅੱਠ ਵਜੇ ਸੌਦੇ ਚਾਲੂ ਕਰ ਦਿਆਂਗੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਚਾਹੇ ਕੋਈ ਵੀਰ ਇੱਕ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਤੇ ਦੁਪਹਿਰ ਦੇ ਵੀਰੇ ਦੋ ਵਜੇ ਤੱਕ ਆਪਣਾ ਕੰਮ ਚੱਲੂਗਾ। ਪਰ ਜ਼ਿਆਦਾ ਲੇਟ ਆਉਣ ਦਾ ਫਾਇਦਾ ਨਹੀਂ, ਜਿਹੜੇ ਦੂਰਲੇ ਵੀਰਾਂ ਨੇ ਉਹਨਾਂ ਦਸ ਵਜੇ ਤੋਂ ਬਾਅਦ ਬਾਹਲਾ ਆਉਣ ਦਾ ਫਾਇਦਾ ਨਹੀਂ ਹੁੰਦਾ ਜੀ, ਕਿਉਂਕਿ ਮਾਲ ਵੀ ਆਪਣੇ ਕੋਲ ਕਾਫੀ ਮਾਤਰਾ 'ਚ ਹੁੰਦਾਗਾ ਤੇ ਗਾਹਕ ਵੀ ਵੀਰ ਤਕਰੀਬਨ ਆਪਣੇ ਕੋਲੇ ਹੁੰਦਾ ਵੀਰ ਜੀ।
ਤੇ ਰੇਟ ਆਪਣੇ ਕੋਲ ਕਿੱਥੋਂ ਕੁ ਚੱਲ ਪੈਣੇ ਆ?
ਆ ਰੇਟ ਵੀਰੇ ਬਿਲਕੁਲ ਕਮਾਲ ਦੇ ਹੁੰਦੇ ਆ। ਅਸੀਂ ਵੀਡੀਓ 'ਚ ਇਸ ਕਰਕੇ ਬੋਲਦੇ ਆ ਵੀ ਜੋ ਸਾਡੇ ਫਾਰਮ ਤੇ ਆਉਣਾਗਾ, ਇੱਕ ਤਾਂ ਵੀਰੇ ਵੀਡੀਓ ਸਾਰੀ ਦੇਖ ਲਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਗਾਈਆਂ ਪ੍ਰਤੀ ਸਾਰਾ ਕੁਝ ਆਪਣਾ ਦੱਸਿਆ ਹੁੰਦਾਗਾ। ਇੱਕ ਜੋ ਸਾਡੇ ਫਾਰਮ ਤੇ ਆਉਣਾ ਵੀਰੇ, ਉਹਦਾ ਬਾਹਰੋਂ ਤੁਹਾਡਾ ਰੇਟ ਲਾਜ਼ਮੀ ਪਤਾ ਕਰਿਆ ਹੋਣਾ ਚਾਹੀਦਾ। ਤੁਹਾਡਾ ਬਾਈ ਜੀ ਰੇਟ ਬਾਹਰੋਂ ਪਤਾ ਕਰਿਆ ਹੋਊਗਾ। ਇੱਕ ਤਾਂ ਤੁਸੀਂ ਵੀਰੇ ਗਊ ਪੰਜ ਮਿੰਟ ਦੇ ਵਿੱਚ ਲੈ ਲਓਗੇ, ਇੱਕ ਰੇਟ ਦੇ ਵਿੱਚ ਵੀਰੇ ਤੁਹਾਨੂੰ ਆਪਦੇ ਮਨੋਂ ਮੰਨੋਗੇ ਵੀ ਵੀਹ ਤੋਂ ਪੱਚੀ ਹਜ਼ਾਰ ਦਾ ਸਾਡਾ ਫਾਇਦਾ ਕੱਲੇ ਕੱਲੇ ਨਗ ਦੇ ਵਿੱਚ ਹੋਇਆਗਾ। ਉਹ ਫਾਇਦਾ ਵੀਰੇ ਤਾਂ ਮੰਨੋਗੇ ਜੇ ਤੁਹਾਨੂੰ ਰੇਟ ਦੇ ਬਾਰੇ ਪਤਾ ਹੋਊਗਾ ਮਾਰਕੀਟ ਵਾਲੇ ਬਾਰੇ ਜੀ। ਤੇ ਬਾਕੀ ਆਪਾਂ ਕੱਢੋ ਨਾਲ ਦੀ ਨਾਲ ਦੱਸੀ ਜਾਂਦੇ ਆ ਤੇ ਗਊਆਂ ਬਾਰੇ ਦੱਸਦੇ ਰਹਿੰਦੇ ਆ। ਰੇਟ ਦਾ ਵੀਰੇ ਇਸ ਕਰਕੇ ਫਾਇਦਾ ਕਿਉਂਕਿ ਆਪਾਂ ਕਦੋਂ ਕੋਈ ਵੀ ਕਿੱਤਾ ਕਰਦੇ ਆ ਤੇ ਉਹਦੇ ਨਾਲ ਫਿਰ ਆਪਣੀ ਜਾਣ ਪਛਾਣ ਵੀ ਬਹੁਤ ਦੂਰ ਤੱਕ ਹੋ ਜਾਂਦੀ ਆ। ਪਿੰਡਾਂ ਵਾਲੇ ਦਲਾਲ ਵੀਰਾਂ ਨਾਲ ਵੀ ਜਾਣ ਪਛਾਣ ਕਾਫੀ ਮਾਤਰਾ 'ਚ ਹੈਗੀ ਆ ਤੇ ਫਾਰਮਰ ਵੀਰਾਂ ਨਾਲ ਵੀ ਕਾਫੀ ਹੈਗੀ ਆ, ਤੇ ਇਸ ਕਰਕੇ ਮਾਲ ਵੀਰੇ ਮਿਲ ਜਾਂਦਾ, ਖਰਚੇ ਘੱਟ ਪਾਉਣੇ ਆ, ਕਿਰਸ ਨਾਲ ਮਾਲ ਲੈਂਦੇ ਆ। ਤੇ ਵੀਰੇ ਜ਼ਿਆਦਾ ਵੇਚਣ ਦੀ ਕੁਆਂਟੀਟੀ ਹੋਣ ਦੇ ਨਾਂ ਤੇ ਇਸ ਕਰਕੇ ਵੀਰੇ ਨਫਾ ਜਾਇਜ਼ ਹੋਣ ਦੇ ਨਾਂ ਤੇ ਤੇ ਉਹ ਭਾਅ ਦੇ ਵਿੱਚ ਵੀਰੇ ਵੀਹ ਤੋਂ ਪੱਚੀ ਹਜ਼ਾਰ ਦਾ ਫਾਇਦਾ ਇਸ ਲਈ ਹੁੰਦਾ ਜੀ।
ਠੀਕ, ਅੱਜ ਆਪਾਂ ਸਾਹਮਣੇ ਸਕਰੀਨ ਤੇ ਜਰਸੀਆਂ ਜੋੜਾ ਦੇਖੀ ਜਾਂਦੇ ਆ।
ਹਾਂਜੀ ਬਾਈ ਜੀ, ਇਹ ਜਿਹੜੀ ਆ ਆਪਣੀ ਮੂਰਲੀ ਬੈੜ ਹੈ, ਦੂਜਾ ਸੂਆ ਸੂਈ ਆ, ਕੰਨੀਆਂ ਚੱਕਲੀਆਂ ਬਰਾਬਰ ਨਹੀਂ ਕਰੀਆਂ ਇਹਨੇ।
ਕਿਹੜਾ ਕਿਹੜਾ ਸੂਆ ਸੂ ਰਹੀਆਂ ਜੀ ਇਹ?
ਦੁੱਧ ਇਸ ਵਕਤ ਹਜੇ ਛੱਬੀ ਕਿਲੋ ਆ ਵੀਰੇ, ਇਹਨੇ ਸੂਈ ਨੂੰ ਅੱਜ ਇਹਨੂੰ ਚੌਥਾ ਦੇਣਾ ਜਿਹੜਾ, ਹਾਂ ਛੱਬੀ ਕਿਲੋ।
ਸੱਬੀ
ਜਿਹੜਾ ਮਗਰਲਾ ਬੱਚਾ ਵੀਰੇ ਦੋ ਦੰਦ ਦਾ ਪਹਿਲਾ ਸੂਆ ਸੂਣਾਗਾ, ਇਹ ਇੱਕ ਹਫ਼ਤੇ ਦੇ ਵਿੱਚ ਬੱਚਾ ਧਰੂਗੀ। ਬੈੜ ਇਹ ਵੀ ਵੀਰੇ ਬਹੁਤ ਜਾਣੀ ਦੀ ਬਰੀਡ ਵਾਲੀ ਹੈਗੀ ਆ ਜੀ।
ਜਰਸੀਆਂ ਆਪਣੇ ਕੋਲ ਕਿੰਨੇ ਹੋ ਜਾਣਗੀਆਂ ਜੀ
ਜਰਸੀ ਦੇ ਵੀਰੇ ਨੇ ਚੰਗੀਆਂ ਸਿਰਾ ਬੈੜਾਂ ਨੇ, ਉਹ ਸੱਤ ਤੋਂ ਅੱਠ ਨਗ ਹੋਣਗੇ ਵੀਰੇ, ਕੱਲੀ ਜਰਸੀ ਦੇ, ਬਦਾਮੀ ਜਰਸੀ ਦੇ ਕੱਲੀ ਦੇ।
ਜਰਸੀਆਂ ਦੇ? ਜਾਇਜ਼ ਗੱਲ ਆ।
ਹਾਂਜੀ
ਸੋ ਸਟਾਰਟਿੰਗ 'ਚ ਆਪਾਂ ਇੱਕ ਗੱਬਣ ਤੇ ਇੱਕ ਸੂਈ ਵੀ ਦਿਖਾਤੀ। ਸੋ ਵੀਰੇ ਪਹਿਲੇ ਨੰਬਰ ਦੀ ਆਪਾਂ ਦਿਖਾਈ ਆ ਜਮਾ, ਤੇ ਨਾੜਾ ਨੂੜਾਂ ਨਾਲ ਕਾਹਦੀ ਗੁੰਦੀ ਪਈ ਆ, ਫੁੱਲ ਸਾਈਜ਼ ਦੇ ਵਿੱਚ ਆ, ਵੱਡੀ ਜਿੰਦ ਜਾਨ ਵਾਲੀ ਬੈੜ ਜਮਾ, ਤੇ ਲਿੱਸੀ ਨਾ ਵੀ ਕਿਸੇ ਪਾਸੇ ਨੂੰ। ਜਰਸੀਆਂ ਜਿਹੜੇ ਦਿਖਾਵਾਂਗੇ ਟੌਪ ਤੋਂ ਟੌਪ ਹੀ ਜਰਸੀਆਂ ਦਿਖਾਵਾਂਗੇ, ਲਿੱਸੀ ਇਹਨਾਂ 'ਚ ਕੋਈ ਵੀ ਨਹੀਂ ਹੋਊਗੀ।
ਜਿਹੜੀ ਵੀਰੇ ਆਹ ਬੱਚਾ ਵੀ ਸਾਡੇ ਨਾਲ ਕੋਈ ਸਾਈ ਲਾ ਲੇ, ਇਹਦਾ ਵੀ ਦੋ ਦੰਦ ਬੱਚੇ ਦਾ ਬਾਈ ਜੀ ਆਪਾਂ ਅਠਾਰਾਂ ਤੋਂ ਵੀਹ ਕਿਲੋ ਦੁੱਧ ਮਿਣ ਕੇ ਦੇਵਾਂਗੇ। ਜਿਹੜੀ ਆਹ ਵੈੜ ਆ ਵੀਰੇ ਛੱਬੀ ਕਿਲੋ ਚੌਥੇ ਦਿਨ ਥੱਲੇ ਬੌਲਾ ਹੈਗਾ, ਕੋਈ ਛੱਬੀ ਨਾ ਮੰਨੇ, ਇਹਦਾ ਬਾਈ ਜੀ ਬੱਤੀ ਤੇਤੀ ਲੀਟਰ ਚਵਾ ਦਿਆਂਗੇ। ਜਿਹੜੀ ਹੁਣ ਜਰਸੀ ਕੱਢ ਰਹੇ ਆ, ਲਿਆਓ ਜੀ, ਇਹਦਾ ਵੀਰੇ ਤਿੰਨ ਪੀੜ੍ਹੀਆਂ ਦਾ ਆਪਾਂ ਰਿਕਾਰਡ ਦੇਵਾਂਗੇ।
ਤਿੰਨ ਪੀਣੀਆਂ ਪਿਛੋਕੜ ਸਾਰਾ।
ਹਾਂਜੀ ਇਹ ਜਰਸੀ ਬਾਈ ਜੀ ਫਾਰਮ ਦੇ ਵਿੱਚੋਂ ਆਈ ਆ, ਥੋੜੀ ਜਿਹੀ ਜਾਣੀ ਇਹਦੀ ਤਾਂ ਕਰਦੀ ਆ ਖਿੱਚ ਜਾਣੀ ਦੀ ਇਦਾਂ ਐ ਫੜ ਲਾ ਫੜ ਲਾ ਕੋਈ ਗੱਲ ਨਹੀਂ।
ਠੀਕ ਹੈ।
ਤੇ ਵੀਰੇ ਇਹ ਜਰਸੀ ਜਾਣੀ ਦੀ ਜੇ ਉਹ ਉਹ ਉਹਨਾਂ ਦੇ ਹੱਥ ਲੱਗ ਜੇ ਜਿਹੜੇ ਕੱਲੀ ਕੱਲੀ ਗਾਂ 'ਚ ਪੰਜਾਹ ਹਜ਼ਾਰ ਨਫਾ ਲੈਣ ਵਾਲੇ ਵੀਰੇ, ਉਹ ਤਾਂ ਇਹਦੇ ਬਾਰੇ ਕੁਛ ਦਾ ਕੁਛ ਹੋਰ ਬੋਲਣਗੇ, ਪਰ ਆਪਾਂ ਉਹ ਵੀਰਾਂ ਨੂੰ ਦੇਣੀ ਆ ਤੋਹਫੇ ਅਨੁਸਾਰ। ਕੋਈ ਨਾ ਕੋਈ ਮੋੜੋ ਮੜਾ ਇੱਕ ਵੀਰ ਮੂਹਰੇ ਹੋ ਜਾਓ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੈਠਦੀ ਜਮਾ, ਤੇ ਰੱਸਿਆਂ ਦੇ ਕੋਈ ਮੰਨ ਕੇ ਚੱਲ ਇਹਨੂੰ ਪ੍ਰਭਾਵ ਵਗਦੀ ਨਹੀਂ, ਕਿਉਂਕਿ ਖੁੱਲੀ ਜੰਪਲ ਤੋਂ ਲੈ ਕੇ ਫਾਰਮ ਜੀ ਪਲੀ ਆ ਹਨਾ।
ਬਾਈ ਜੀ ਮਸ਼ੀਨ ਤੇ ਲੱਗੀ ਆਈ ਆ, ਇਹਦਾ ਜਨਮ ਹੀ ਫਾਰਮ 'ਚ ਹੋਇਆ ਸੀਗਾ ਤੇ ਇਹਦੇ ਬਸ ਅਸੀਂ ਉਹ ਵੀਰੇ ਕੱਲ ਪਾਇਆ ਕਰਮ ਵਾਲੀ ਦੇ ਪਟਾ ਗੱਲ ਦੇ ਵਿੱਚ।
ਠੀਕ ਹੈ।
ਥੋੜੀ ਜਿਹੀ ਆਜ਼ਾਦੀ ਦੇ ਮਾਲਕ ਹੁੰਦੇ ਨੇ, ਕਿਉਂਕਿ ਜਿਹੜੀ ਫਾਰਮ ਦੀ ਖੁੱਲੀ ਹੁੰਦੀ ਆ ਉਹ ਫਿਰ ਇਸ ਤਰ੍ਹਾਂ ਨੂੰ ਵੀਰੇ ਗੁਲਾਮੀ ਮੰਨਦੀ ਆ। ਇਹਨੂੰ ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਸਾਡੇ ਨਾਲ ਸਾਈ ਲਾ ਲੇ ਕਰਮ ਵਾਲੀ ਦੀ, ਥੋੜਾ ਜਿਹਾ ਇਸ ਤਰ੍ਹਾਂ ਦਾ ਹੈਗਾ, ਪੰਜ ਚਾਰ ਦਿਨ ਕਰਦੀਆਂ ਨੇ ਇਹ। ਉਹ ਜਿਹੜੇ ਵੀਰ ਜਾਨੀ ਦੀ ਫਾਰਮਾਂ ਦਾ ਕੰਮ ਕਰਦੇ ਉਹਨਾਂ ਨੂੰ ਪਤਾ ਹੀ ਆ ਵੀਰੇ ਵੀ ਕਿਸ ਕਿਉਂ ਕਰਦੀਆਂ ਨੇ, ਕਿਉਂਕਿ ਖੁੱਲੀਆਂ। ਚਲੋ ਬੰਨ ਦਿਓ ਵੀਰੇ, ਉੱਪਰ ਬੰਨ ਦਿਓ, ਕੋਈ ਗੱਲ ਨਹੀਂ, ਕਰਮ ਵਾਲੀ ਨੂੰ ਵਧੀਆ ਤੁਰ ਪਈ ਆ ਤਾਂ ਫੇਰ ਵੀ ਕੋਈ ਦੋ ਚਾਰ ਦਿਨ ਚਾਟ ਪਾ ਦੂਗੀ। ਮਾੜਾ ਜਿਹਾ ਵੀਰੇ ਨੇੜੇ ਤੋਂ ਮਾੜਾ ਜਿਹਾ ਕੈਮਰਾ ਮਰਵਾ ਦਿਓ ਲੇਵੇ ਤੇ ਢਿੱਲੋਂ ਵੀਰੇ ਦੇ।
ਇਹਦੇ ਸੀਮਨ ਵਗੈਰਾ ਚੰਗਾ ਜੀ।
ਬਾਈ ਜੀ ਤਿੰਨ ਪੀੜ੍ਹੀਆਂ ਦਾ ਰਿਕਾਰਡ ਦੇਵਾਂਗੇ ਇਹਦਾ। ਜੇ ਬੈੜਾਂ ਦੇ ਸੀਮਨਾਂ ਦੇ ਰਿਕਾਰਡ ਨਾ ਦਿੱਤੇ ਗਏ ਵੀਰੇ, ਫਿਰ ਕਿਹਦੇ ਦੇਵਾਂਗੇ ਜੀ?
ਠੀਕ ਹੈ, ਸਾਰਾ ਬਾਇਓਡਾਟਾ ਇਹਦਾ ਮਿਲੂਗਾ।
ਵੀਰੇ ਇਹਦਾ ਸਾਰਾ ਬਾਇਓਡਾਟਾ ਸੀਮਨ ਇਹਦੇ ਬਹੁਤ ਚੋਟੀ ਦਾ ਸੈਕਸਡ ਸੀਮਨ ਲੱਗਿਆ ਵਾ। ਇਹਦੀ ਮਦਰ ਕਿਹੜੇ ਦੀ ਸੀਗੀ ਤੇ ਆਪ ਕਿਹੜੇ ਦੀ ਆ, ਅੱਗੇ ਕਿਹੜਾ ਲੱਗਿਆ ਵੀਰੇ, ਤਿੰਨ ਪੀੜ੍ਹੀਆਂ ਦਾ ਰਿਕਾਰਡ ਆਪਾਂ ਜਰਸੀ ਦਾ ਦੇ ਦਿਆਂਗੇ ਜੀ।
ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ ਬਾਈ ਜੀ ਇਹਦਾ ਸਾਡੇ ਨਾਲ ਸਾਈ ਲਵਾ ਲੈ ਵੀਰ, ਇਹਦਾ ਪੈਂਤੀ ਕਿਲੋ ਦਾ ਪੋਲੇ ਹੱਥ ਨਾਲ ਚਵਾ ਦਿਆਂਗੇ ਵੀਰੇ, ਕਿਉਂਕਿ ਇਹਦਾ ਜਾਨੀ ਦੀ ਹੁਣੇ ਛੇ ਦੰਦ ਹੋਈ ਆ, ਦੂਜਾ ਸੂਆ, ਇਹਦਾ ਪਲੂਣ ਦਾ ਸੱਤੀ ਤੋਂ ਸੈਂਤੀ ਚੋਇਆ ਹੋਇਆ ਵੀਰੇ।
ਪੈਂਤੀ ਕਿਲੋ ਵਾਲੀ ਆ। ਠੀਕ ਹੈ।
ਹਾਂਜੀ ਚੌਥੇ ਨੰਬਰ ਵੀਰੇ ਸਾਹੀਵਾਲ ਦੇ ਵਿੱਚ ਥੋੜਾ ਜਿਹਾ ਕ੍ਰਾਸ ਆ ਗਿਆ, ਬੇਮਲੂਮਾ ਜਿਹਾ ਜਰਸੀ ਸਾਹੀਵਾਲ ਕ੍ਰਾਸ ਆ ਗਈ ਤੇ ਠੰਡੀ ਸੀਲ ਵੀਰੇ ਫਰੈਜੀ ਆ, ਤੇ ਜਾਣੀ ਦੀ ਦੁੱਧ ਵਾਲੇ ਪੱਖ ਤੋਂ ਬਾਈ ਜੀ ਨਜ਼ਾਰੇ ਲਿਆ ਦੂ, ਜਿਹੜਾ ਵੀਰ ਮਰਜ਼ੀ ਲੈ ਜੇ, ਕਿਉਂਕਿ ਥੱਲੇ ਵੀਰੇ ਪੰਡ ਲਾਈ ਫਿਰਦੀ ਆ ਲੇਵੇ ਦੀ।
ਅੱਗੇ ਆ ਜਾਓ ਚੌਥੇ ਨੰਬਰ ਤੇ ਜੀ। ਠੀਕ ਹੈ। ਠੀਕ ਹੈ, ਹਜੇ ਕੱਚੀ ਕੱਚੀ ਆ ਨਾ,
ਕੱਚੀ ਵੀ ਬਸ ਵੀਰੇ ਉਹਨੇ ਧਰ ਦੇਣਾ ਬੱਚਾ ਉਸ ਅੱਜ ਧਰਦੇ ਆ ਕੱਲ ਧਰਦੇ।
ਹਾਜ਼ਰ ਹੀ ਹੈ ਜਮਾਂ।
ਹਾਜ਼ਰੀ ਆ ਵੀਰੇ, ਵੀਹ ਕਿਲੋ ਬੌੜੀਆਂ ਚੱਲੂਗਾ ਇਹ ਬੱਚਾ ਸਾਹੀਵਾਲ ਦਾ। ਅਗਲਾ ਕਹਿੰਦਾ ਸਾਹੀਵਾਲ ਵੀਰੇ ਵੀਹ ਪੱਚੀ ਕਿਲੋ ਵਾਲੀ ਨਹੀਂ ਬੈਠ ਮਿਲਦੀ, ਆਜੋ ਅਸੀਂ ਦਿੰਨੇ ਆ ਬਾਈ ਜੀ।
ਠੀਕ ਹੈ, ਠੀਕ ਹੈ। ਇਹਦੇ ਵਿੱਚ ਜਰਸੀ, ਐਰ, ਸਾਹੀਵਾਲ ਤਿੰਨ ਮੇਲ ਆ।
ਇਹ ਚ ਤਿੰਨ ਕ ਮੈਕਸ ਨੇ ਵੀਰੇ, ਨਾ ਇਹ ਗਰਮੀ ਮੰਨੇ, ਹਰ ਬਰੇ ਬੱਚਾ ਸੂਣ ਵਾਲਾ, ਠੰਡੀ ਸੀਲ ਬੜੀ ਆ ਵੀਰੇ, ਚਾਹੇ ਦੋਨੇ ਪਾਸੇ ਬਹਿ ਕੇ ਵੀਰ ਚੋ ਲੇਵੇ।
ਠੀਕ ਹੈ,
ਬਹੁਤ ਸੋਹਣਾ ਬੱਚਾ ਗਾ ਵੀਰੇ, ਜਾਣੀ ਦੀ ਤਿੰਨ ਚਾਰ ਸਾਂਭਣ ਦੀ ਲੋੜ ਨਹੀਂ, ਇਹੋ ਜਿਹੇ ਸ਼ਾਨਦਾਰ ਬੱਚੇ ਵੀਰ ਲੈ ਜੇ, ਨਜ਼ਾਰੇ ਲਿਆ ਦੇਣਗੀਆਂ।
ਦੁੱਧ ਜਿਹੜਾ ਦੇਣਾ ਇਹਨੇ ਫੈਟ ਵਾਲਾ ਹੀ ਦੇਣਾ।
ਫੈਡਰਲ ਦੇਣਾ ਉਦੋਂ ਆ ਜਾਓ ਵੀਰੇ, ਅੱਗੇ ਤੁਹਾਨੂੰ ਉਦਾਂ ਦਿਖਾ ਦੇਣੇ ਆ ਮਾੜਾ ਜਿਹਾ। ਆ ਵੀਰੇ ਖੀਰਾ ਬੱਚਾ ਗਾ, ਥੋੜਾ ਇਦਾਂ ਹੀ ਕੈਮਰਾ ਮਰਵਾ ਦਿਓ। ਬਿਲਕੁਲ ਖੀਰਾ, ਦੁੱਧ ਦੰਦੀਆਂ ਦੇ ਵਿੱਚ ਆ, ਇੱਕ ਹਫ਼ਤੇ ਦੀ ਕੱਚੀ ਆ, ਬਿਲਕੁਲ ਖੀਰੀ ਖੀਰੀ।
ਠੀਕ ਹੈ, ਠੀਕ ਹੈ, ਦੰਦੋਂ ਖੀਰੀ ਬਿਲਕੁਲ।
ਉਦੋਂ ਅੱਗੇ ਵੀਰੇ ਛੇ ਦੰਦ ਆ ਗਈ, ਦੂਜਾ ਸੂਆ, ਇਹ ਵੀ ਪੰਜ ਤੋਂ ਸੱਤ ਦਿਨ ਦੇ ਵਿੱਚ ਸੂਣ ਵਾਲੀ ਆ। ਇਹ ਤੋੜ ਦਿਓ ਵੀਰੇ ਬੱਸੀ।
ਠੀਕ ਹੈ, ਠੀਕ ਹੈ। ਅੱਗੇ ਆ ਗਈ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਵੀਰੇ ਖੀਰੀ ਬੱਸੀ, ਬਿਲਕੁਲ ਖੀਰੀ ਬੱਸੀ ਵੀਰੇ, ਬਿਲਕੁਲ ਖੀਰੀ, ਦੁੱਧ ਦੰਦੀਆਂ ਦੇ ਵਿੱਚ, ਕਹਿਣ ਵਾਲੀ ਗੱਲ ਨਹੀਂ।
ਠੀਕ ਹੈ, ਦੰਦੋਂ ਬਿਲਕੁਲ।
ਜਿਹੜਾ ਵੀਰ ਸਾਡੀ ਵੀਡੀਓ ਦੇਖਦਾ ਸਕਰੀਨਸ਼ਾਟ ਲੈ ਲੈ ਵੀਰੇ। ਇਹਨੇ ਜਾਣੀ ਦੀ ਕੱਲ ਸਾਮੀ ਬੱਚਾ ਧਰਿਆ ਵੀਰੇ, ਤੇ ਸਾਮੀ ਵੀ ਦੁੱਧ ਚੰਗਾ ਪਾਇਆ ਤੇ ਸੁਬਾਹ ਵੀ ਕੱਢਿਆ।
ਠੀਕ ਹੈ,
ਮੇਰੇ ਹਿਸਾਬ ਨਾਲ ਇਹ ਵੀਹ ਬਾਈ ਕਿਲੋ ਵੀਰੇ ਬੌਲੀ ਤੋਂ ਚੱਲੀ ਹੈਗੀ।
ਠੀਕ ਹੈ, ਸਟਾਰਟ ਹੋਈ ਹੈ।
ਹਾਂ, ਦੁੱਧ ਤਕਰੀਬਨ ਬੱਸੀ ਵੀਰੇ ਤੀਹ ਦੇ ਜੇ, ਬੱਤੀ ਦੇ ਜੇ, ਇੰਨਾ ਬੜੀ ਆਰਾਮਦਾਰੀ ਨਾਲ ਦੇ ਜੂਗੀ। ਦੰਦ ਵੀਰੇ ਬਿਲਕੁਲ ਦੰਦਾਂ ਦੇ ਵਿੱਚ ਖੀਰੀ ਹੈ, ਕਹਿਣ ਦੀ ਗੱਲ ਨਹੀਂ ਹੈਗੀ ਜੀ।
ਠੀਕ ਹੈ, ਸੂਈ ਸਵਾਈ ਜਮਾ,
ਸੂਈ ਸਬਾਈ ਵੀਰੇ ਜੇਰ ਡਨ ਆ ਬਿਲਕੁਲ। ਤੇ ਆਪਾਂ ਕਿਉਂਕਿ ਬਾਈ ਜੀ ਮੂਹਰੋਂ ਸੂਈ ਵੀ ਤਾਂ ਮੁਫਤ ਵੀ ਨਹੀਂ ਲੈਂਦੇ, ਜਿਹੜੇ ਪੁਰਾਣੇ ਵੀਰ ਉਹਨਾਂ ਨੂੰ ਪਤਾ ਹੈਗਾ ਜੀ।
ਗੱਬਣ ਲਿਆਉਣੀ ਆ ਪਤਾ।
ਹਾਂ, ਬਾਕੀ ਲੈ ਬੂਟੇ ਵੀਰ ਕੱਢ ਦਿਓ ਮਾੜਾ ਜਿਹਾ, ਇਹਨੂੰ ਵੀ ਕੱਢ ਦਿਓ। ਇਹ ਵੀ ਵੀਰੇ ਸੂਈ ਸਬਾਈ ਬੈੜ ਆ ਗਈ, ਇਹ ਯਾਨੀ ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕੇ ਨੇ ਨੇ। ਇਹਦੇ ਥੱਲੇ ਵੀ ਹਜੇ ਤਕਰੀਬਨ ਇਹੀ ਵੀਹ ਕਿਲੋ ਆ ਵੀਰੇ।
ਠੀਕ ਹੈ,
ਹਾਂ, ਯਾਨੀ ਅਠਾਰਾਂ ਤੋਂ ਉੱਪਰ ਹੋਊਗਾ, ਵੀਹ ਦੇ ਘਰਾਂ 'ਚ ਹੋਊਗਾ। ਤੇ ਇਹ ਬੱਚੀ ਵੀ ਵੀਰੇ ਦੁੱਧ ਯਾਨੀ ਬਾਹਲਾ ਨਹੀਂ, ਉਹਦੇ ਨੂੰ ਘੱਟ ਦੇਊਗੀ। ਖੈਰ ਇਹਦੀ ਬਰੀਡ ਯਾਨੀ ਉਹ ਠੀਕ ਆ, ਚਲੋ ਉਹ ਦੁੱਧ ਜ਼ਿਆਦਾ ਦੇਊ ਵੀਰੇ।
ਕਹਿੰਦਾ ਬਾ ਚੌਵੀ ਪੱਚੀ ਕਾਲੀ ਹੈਗੀ ਹੈ ਵੀ।
ਹਾਂ, ਉਹ ਪੱਚੀ ਕਿਲੋ ਕੱਢ ਦੂਗੀ, ਚਲੋ ਉਹ ਜਿਹਾ ਭਾਅ ਸਹਿ ਗਈ, ਉਹ ਤਾਂ ਵੀਰੇ ਤੀਹ ਤੋਂ ਬਾਹਰ ਵਾਲਾ ਬੱਚਾ ਸੀਗਾ।
ਠੀਕ ਹੈ,
ਬਾਕੀ ਵੀਰ ਜੀ ਵੱਡੀ ਗੱਲ, ਬੰਦ ਥੋੜਾ ਜਲਦੀ ਲਿਆਓ ਵੀਰੇ ਖਿੱਚ ਕੇ। ਆਪਣੇ ਕੋਲੇ ਬਾਈ ਜੀ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਕ੍ਰੈਡਿਟ ਕਾਰਡ ਤੇ ਜੇ ਤੁਹਾਡੀ ਪੰਜ ਲੱਖ ਦੀ ਲਿਮਟ ਆ ਵੀਰੇ, ਸਾਰੀ ਗਊਆਂ ਦੀ ਪੇਮੈਂਟ ਦੇ ਕੇ ਵੀ, ਟਰਾਂਸਪੋਰਟ ਦੀ ਦੇ ਕੇ ਵੀ ਤੁਹਾਨੂੰ ਪੰਜਾਹ ਹਜ਼ਾਰ ਨਗਦ ਲੋੜ ਆ, ਉਹ ਵੀ ਅਸੀਂ ਬਾਈ ਜੀ ਜੇਬ ਦੇ ਵਿੱਚੋਂ ਦੇ ਦਿਆਂਗੇ, ਪਰ ਤੁਹਾਡੇ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਜ਼ਰੂਰੀ ਆ। ਜਿਹੜਾ ਐਚ ਡੀ ਐਫ ਸੀ ਦਾ, ਉਹਦੀਆਂ ਵੀਰੇ ਕਿਸ਼ਤਾਂ ਬਣਾ ਲਓ ਬਾਰਾਂ ਮਹੀਨਿਆਂ ਦੀਆਂ, ਚੌਵੀ ਮਹੀਨਿਆਂ ਦੀਆਂ, ਚਾਲੀ ਦਿਨ ਦਾ ਟਾਈਮ ਹਰ ਇੱਕ ਕਾਰਡ ਤੇ ਹੀ ਮਿਲ ਜਾਣਾ। ਬੰਨ ਦਿਓ ਜੀ। ਇਹ ਬੱਚਾ ਵੀ ਵੀਰੇ ਦੋ ਦੰਦ ਹੀ ਹੈਗਾ।
ਠੀਕ ਹੈ, ਦੋ ਦੰਦ ਗੱਬਣ।
ਹਾਂ, ਸੂਣ ਵਾਲੀ ਆ, ਪੰਜ ਚਾਰ ਦਿਨ ਦੇ ਵਿੱਚ ਬੱਚਾ ਧਰ ਦੂਗੀ। ਬਾਕੀ ਮਾਲ ਤਕਰੀਬਨ ਵੀਰੇ ਸਾਰਾ ਥਣ ਲੇਵੇ ਵਾਲਾ। ਬੂਟੇ ਥੋੜੀ ਜਿਹੀ ਹਰ ਇੱਕ ਗਊ ਨਾ ਤੋਰੋ, ਵੀਡੀਓ ਲੰਮੀ ਹੋ ਜੂ, ਆਪਾਂ ਇਦਾਂ ਹੀ ਦਿਖਾ ਦਿੰਦੇ ਆ। ਇਹ ਬੈਟਲ ਲਓ ਵੀਰੇ ਕੋਈ ਪੰਜ ਚਾਰ ਦਿਨ ਦੇ ਵਿੱਚ ਸੂਪੂਗੀ ਹਫਤੇ ਦੇ ਵਿੱਚ ਜੀ।
ਠੀਕ ਹੈ,
ਹਾਂਜੀ, ਇਹਨੂੰ ਐ ਨੂੰ ਕਰਦੇ ਮਾੜਾ ਜਿਹਾ। ਇਹ ਬੈਟ ਵੀ ਵੀਰੇ ਮੰਨ ਕੇ ਚੱਲੋ ਦੂਜਾ ਸੂਆ ਸੂਣਾ ਜੀ, ਉਹ ਵੀ ਦੂਜਾ ਸੂਣੀ ਸੀ। ਇਹ ਵੀਰੇ ਇਹ ਵੀ ਹਫਤੇ ਦੇ ਵਿੱਚ ਬੱਚਾ ਧਰੂਗੀ। ਆਹ ਬੈਟ ਵੀਰੇ ਚੌਕ ਦੇ ਚੱਕਦੀ ਆ ਗਈ, ਮੂੰਹ ਮੱਥੇ ਦੇਖੋ ਕੁਆਲਿਟੀ ਕੁਆਲਿਟੀ ਬਹੁਤ ਸੁੰਦਰ ਆ ਗਈ।
ਠੀਕ ਹੈ, ਠੀਕ ਹੈ,
ਮਾੜਾ ਜਿਹਾ ਇਹਨੂੰ ਹੱਕ ਦੇ ਮਾੜੀ ਜੀ।
ਇਹ ਵੀ ਵੀਰੇ ਬੱਚਾ ਮੰਨ ਕੇ ਚੱਲੋ ਬਸ ਜਾਣੀ ਦੀ ਹਫ਼ਤੇ ਦੇ ਵਿੱਚ ਸੂਗੀ।
ਠੀਕ ਹੈ,
ਆਹ ਬੈਡ ਵੀਰੇ ਤਾਜੀ ਸੂਪੀ ਆ, ਇਹ ਜਾਨੀ ਡੰਗ ਦਾ ਬਾਰਾਂ ਤੋਂ ਤੇਰਾਂ ਕਿਲੋ ਬੌਲੀ ਕੱਢ ਰਹੀ ਹੈ ਇਸ ਵਕਤ, ਚੌਵੀ ਪੱਚੀ ਕਿਲੋ, ਪਰ ਦੁੱਧ ਵੀਰੇ ਤੀਹ ਤੋਂ ਬਾਹਰ ਵਾਲੀ ਆ।
ਵੀਹ ਤੋਂ ਬਾਅਦ ਸਟਾਰਟ ਹੋਈ ਆ।
ਹਾਂ, ਹਜੇ ਤਾਜੀ ਹੋਈ ਆ। ਉਦੋਂ ਅੱਗੇ ਮਾੜਾ ਤੋੜ ਦਿਓ, ਜੋੜਾ ਤੋੜ ਦਿਓ ਮਾੜਾ ਜਿਹਾ, ਚਾਰੀ ਤੋੜ ਦਿਓ, ਖਿੱਚ ਲਓ ਮਾੜਾ, ਦਬੜਾ ਹੋ ਜਾਓ, ਨੇੜੇ ਹੋ ਜਾ ਕਰੋ ਵੀਰ ਬਣਿਆ। ਬਾਕੀ ਵੀਰੇ ਵੱਡੀ ਗੱਲ, ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ। ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ, ਉੱਪਰ ਸੱਤ ਪਈੂ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀਰ ਨੇ ਦੂਰੋਂ ਆਉਣਾ, ਇੱਕ ਲੈਣੀ ਆ, ਬੇਚਿੰਤ ਹੋ ਕੇ ਆ ਸਕਦਾ ਗਾ, ਇੱਕ ਦੂਜੇ ਵੀਰ ਨਾਲ ਸਾਂਝੀ ਪਾ ਦਿਆਂਗੇ, ਉਹ ਕਿਰਾਇਆ ਅੱਧੋ ਅੱਧੀ ਹੋ ਜਾਂਦਾ, ਕਿਉਂਕਿ ਤੇਰਾਂ ਰੁਪਏ ਕਿਲੋਮੀਟਰ ਲੈਂਦੇ ਆਪਾਂ ਪੰਜਾਬ ਪੰਜਾਬ ਦਾ, ਉਹ ਮਹਿੰਗਾ ਨਹੀਂ ਪੈਣ ਦਿੰਦੇ।
ਠੀਕ ਹੈ,
ਇਹ ਵੀਰੇ ਦੂਜਾ ਸੂਆ ਬੈੜ ਆ ਗਈ, ਹਜੇ ਬਾਈ ਜੀ ਅੱਠ ਤੋਂ ਨੌਂ ਦਿਨ ਦੀ ਬਾਕੀ ਆ, ਫਾਰਮ ਦੇ ਵਿੱਚ ਆ ਵੀਰੇ।
ਠੀਕ ਹੈ,
ਦੇਖੋ ਲੇਵਾ ਲੂਬਾ ਚਾਰ ਸਪੇਰੋਂ ਐ ਫਿਟਨੈਸ ਲੇਵਾ ਰੱਖੂ ਵੀਰੇ, ਵੀ ਤੀਹ ਤੋਂ ਪਲੱਸ ਵਾਲੀ ਆ ਗਈ।
ਤੀਹ ਤੋਂ ਪਲੱਸ ਵਾਲੀ ਤੇ ਥਾਣ ਥੂਣ ਸਾਰੇ ਫਿਰ ਹੱਥੀ ਚਵਾਈ ਵਾਲੇ ਜਾਵਾਂ।
ਹਾਂਜੀ ਬਾਈ ਜੀ, ਹੱਥੀਂ ਚੋਲੇ ਬੰਦਾ ਮਸ਼ੀਨ ਤੇ ਲਾ ਲਿਓ, ਅਗਲੇ ਦੀ ਮਰਜ਼ੀ ਹੁੰਦੀ ਹੈਗੀ, ਪਰ ਆਪਾਂ ਜਾਨੀ ਥਣ ਜ਼ਿਆਦਾ ਹੱਥੀਂ ਚਵਾਈ ਵਾਲਾ ਸੋਚ ਕੇ ਜ਼ਿਆਦਾ ਲੈਨੇ ਆ ਵੀਰੇ।
ਠੀਕ ਹੈ, ਠੀਕ ਹੈ,
ਬਾਕੀ ਅੱਗੋਂ ਮਗਰੋਂ ਪਿੱਛੋਂ ਵੀਰ ਬਹੁਤ ਘੱਟ ਆਉਣ, ਕਿਉਂਕਿ ਵੀਰੇ ਅਸੀਂ ਫਾਰਮ ਤੇ ਨਹੀਂ ਮਿਲਦੇਗੇ, ਬਾਹਰ ਹੁੰਨੇ ਆ, ਤੇ ਫਿਰ ਉਹ ਗੇੜਾ ਲੱਗ ਜਾਂਦਾ ਹਰ ਇੱਕ ਵੀਰ ਆਪਦੇ ਵਰਗਾ। ਸਾਡੇ ਕੋਲ ਲਾਟ ਤੇ ਵੀਰ ਕੋਈ ਵੀ ਆ ਜੇ, ਬਾਹਰ ਰੇਟ ਦੇਖਿਆ ਹੋਣਾ ਚਾਹੀਦਾ ਵੀਰੇ, ਵੀਹ ਹਜ਼ਾਰ ਦਾ ਫਾਇਦਾ ਤੇ ਗਊ ਜਿਹੇ ਜੀ ਮਨ ਚ ਸੋਚ ਕੇ ਆਉਂਦਾ ਉਹੇ ਜੀ ਮਿਲੂਗੀ, ਬਿਲਕੁਲ ਮਿਲੂ ਵੀਰੇ, ਕਿਉਂਕਿ ਸਾਡੇ ਕੋਲ ਗਾਈਆਂ ਤਾਂ ਵੀਰੇ ਜੇ ਚਾਲੀ ਬੋਲਤੀਆਂ ਸੱਠ ਲਾ ਦਿੰਦੇ ਆ, ਜਿੰਨੀਆਂ ਬੋਲਦੇ ਆ ਉਦੋਂ ਜ਼ਿਆਦਾ ਹੀ ਲਾਉਣੇ ਆਂਗੇ
ਹਾਜ਼ਰ ਹੋ ਜਾਵਾਂ ਉਦੋਂ, ਕਿਉਂਕਿ ਕੱਲ੍ਹ ਦਾ ਨਾਲੇ ਵਿੱਚ ਪਿਆ ਖਬਰ ਹੋਰ ਵੀ ਆ ਜਾਣਾ।
ਬਾਈ ਜੀ। ਹੋਰ ਆ ਕਿਉਂ ਜਾਣ, ਕੱਲ ਨੂੰ ਖਰੀਦਾਂਗੇ ਵੀਰੇ, ਵਿਹਲੇ ਰਹਿ ਕੇ ਤਾਂ ਸਰਦਾ ਹੀ ਨਹੀਂ ਬਾਈ ਜੀ।
ਅੱਛਾ, ਠੀਕ ਹੈ, ਪੰਤਾਲੀ ਕਹਿ ਹੋ ਸਕਦਾ ਪੰਜਾਹ ਤੇ ਵੀ ਗਏ ਜਾ ਵੜੇ।
ਹਾਂ, ਇਸ ਤਰ੍ਹਾਂ ਹੈਗਾ, ਬਾਹਰ ਜਾਊ ਵੀਰੇ, ਪੰਜਾਹ ਤੋਂ ਵੀ ਜਾ ਸਕਦੀ ਆ ਜੀ।
ਠੀਕ ਹੈ,
ਉਦੋਂ ਅੱਗੇ ਵੀਰੇ ਥੋੜਾ ਜਿਹਾ ਇਹਦਾ ਵੀ ਆ ਵੱਡੀ ਬੈੜ ਆ, ਸਾਹੀਵਾਲ ਚ ਕ੍ਰਾਸ ਆ ਗਈ, ਆਹ ਤੋੜ ਦੇ ਮਾੜਾ ਜਿਹਾ, ਕੱਢੀ ਬਾਹਰ ਆ, ਬਾਹਰ ਕੱਢੀ ਨਾਲ ਦੀ
ਠੀਕ ਹੈ, ਆ ਸਾਹੀਵਾਲ ਦਾ ਕਰਾਸ ਮੱਝ ਹੀ ਇੱਕ ਤਰ੍ਹਾਂ ਦੀ ਜਮਾਂ।
ਵੀਰੇ। ਠੰਡੀ ਸੀਲ ਫੁੱਲ ਆ, ਆ ਦੇਖ ਸਕਦੇ ਹੋ ਠੰਡੀ ਸੀਲ, ਆਪਾਂ ਉਦੋਂ ਗਰਮ ਨਹੀਂ ਲੈਂਦੇ ਗਾ, ਜਿਹੜੇ ਵੀਰ ਪੁਰਾਣੇ ਉਹਨਾਂ ਦਾ ਪਤਾ ਹੀ ਆ। ਦੇਖੋ ਆਪਾਂ ਠੰਡੀ ਸੀਲ ਬੈੜ ਲੈਣੀ ਹੁੰਦੀ ਆ ਵੀਰੇ, ਜਿਹੜੀ ਗੱਭਣ ਬੈੜ ਲੇਵੇ ਤੇ ਹੱਥ ਮਰਵਾ ਲੇ, ਕਿਉਂਕਿ ਉਹ ਫਿਰ ਠੰਡੀ ਨਿਕਲੇ, ਜਿਹੜੀ ਗੱਭਣੀ ਨਹੀਂ ਹੱਥ ਮਰਵਾਉਂਦੀ ਵੀਰੇ, ਉਹ ਕਿੱਥੋਂ ਠੰਡੀ ਨਿਕਲੂਗੀ।
ਜਾਇਜ਼ ਗੱਲ ਆ, ਜਾਇਜ਼ ਗੱਲ ਆ,
ਇਹ ਬਾਈ ਜੀ ਛੇ ਦੰਦ ਦਾ, ਦੂਜਾ ਸੂਆ ਸੂਣੀ ਆ, ਕੌਫੀ ਜਰਸੀ ਦੇ ਵਿੱਚ ਆ, ਵੱਡੇ ਕੱਦ ਦੇ ਵਿੱਚ ਆ ਗਈ, ਵੱਡੇ ਲੇਵੇ ਦੇ ਵਿੱਚ।
ਪੂਰੀ ਪਲੀ ਪੁਲੀ ਬਹੁਤ ਜ਼ਿਆਦਾ ਆ,
ਹਾਂ, ਇਹਦੀ ਵੀ ਸਾਡੇ ਨਾਲ ਕਿਸੇ ਵੀਰ ਨੇ ਸਾਈ ਲੈਣੀ ਹੈਗੀ, ਪੂਰੇ ਸਾਡੇ ਮਿੱਤਰ ਵੀਰ ਤੋਂ ਆਈ ਆ ਵੀਰੇ। ਚਲੋ ਉਹਨੇ ਦੁੱਧ ਵੱਧ ਦੱਸਿਆ ਸੀਗਾ, ਅਸੀਂ ਤੀਹ ਲੀਟਰ ਦਾ ਚਵਾ ਸਕਦੇ ਆ ਬਾਈ ਜੀ।
ਤੀਹ ਲੀਟਰ ਦਾ ਬੈਠ ਦਮ ਰੱਖਦੀ ਆ।
ਹਾਂ ਬਿਲਕੁਲ ਰੱਖਦੇ ਆ ਵੀਰੇ, ਬਾਕੀ ਜਿਹੜੇ ਵੀਰ ਦੇ ਸਾਹਮਣੇ ਆਊਗੀ ਆਪਾਂ ਉਹਨੂੰ ਅਗਲੇ ਨੂੰ ਦਿਸੂ ਵੀ ਹਾਂ ਤੀਹ ਵਾਲੀ ਹੈਗੀ ਕਿ ਨਹੀਂ ਹੈਗੀ ਇਹ।
ਠੀਕ ਹੈ,
ਹਾਂਜੀ, ਦੁੱਧ ਪਰ ਜ਼ਿਆਦਾ ਦੇਊਗੀ ਢਿੱਲੋਂ ਵੀਰ, ਕਿਉਂਕਿ ਜਾਨਵਰ ਦੀ ਕੁਆਲਿਟੀ, ਕੱਦ, ਵੇਲ, ਲੇਵਾ, ਉਹ ਭਾਂਡੇ ਨੇ ਦੱਸਣਾ ਵੀ ਇਹ ਤੀਹ ਵਾਲਾ ਹੈਗਾ, ਕੱਲਾ ਬੋਲਦੇ ਆ।
ਠੀਕ, ਤੇ ਅੱਗੇ ਆਪਣੇ ਨਾਲ ਬੈਠ ਦੇਖੀਏ ਨੇ ਇਹਦੇ ਜੀ ਆਪਾਂ
ਹਾਂਜੀ ਵੀਰੇ, ਅੱਗੇ ਆਈ ਨਹੀਂ ਹੈਗੀ, ਇਹ ਕੱਢੀਏ ਕਿਵੇਂ ਕਰੀਏ, ਉਹ ਕਿਉਂ ਵੀਡੀਓ ਲੰਮੀ ਹੋ ਜਾਂਦੀ ਹੈਗੀ, ਐ ਨੂੰ ਕਰਦੇ ਮਾੜਾ ਕਾਲੀ ਵੀਰ।
ਬਸ ਅੱਜ ਦੇ ਦਿਖਾ ਦੇਣੇ, ਕੋਈ ਗੱਲ। ਠੀਕ ਹੈ,
ਇਹ ਬੱਚਾ ਵੀਰੇ ਤਾਜ਼ਾ ਸੂਆ ਵੀਹ ਤੋਂ ਬਾਹਰ ਹੈਗਾ ਬਾਈ ਜੀ।
ਵੀਹ ਤੋਂ ਬਾਅਦ ਸਟਾਰਟਿੰਗ ਹੈ ਜੀ,
ਇਹ ਦੁੱਧ ਫੁੱਲ ਨਹੀਂ ਹੈਗਾ ਵੀ ਪੀਕ ਲੈਵਲ ਤੇ ਹੈਗੇ ਨੇ, ਇਹ ਤਾਂ ਐ ਮੰਨੋ ਵੀ ਬੌਲੀ ਚ ਆ, ਕੋਈ ਦੋ ਦਿਨ ਦੀ ਸੂਈ ਆ, ਕੋਈ ਤਾਜ਼ੀ ਕੱਲ ਦੀ ਆ, ਕੋਈ ਪਰਸੋਂ ਦੀ ਆ। ਜਿਹੜਾ ਮਾਲ ਹੂ ਆਪਣੇ ਫਾਰਮ ਤੇ ਬੰਦਾ ਦੁੱਧ ਗਰਮ ਕਰ ਲੇ ਵੀਰੇ, ਨਾਲ ਦੀਆਂ ਫਟੂਗਾ, ਕਿਉਂਕਿ ਪੱਕਾ ਦੁੱਧ ਕਿਸੇ ਦਾ ਵੀ ਨਹੀਂ ਹੁੰਦਾ, ਬੌਲੇ 'ਚ ਹੀ ਹੁੰਦਾਗਾ
ਚਾਰ ਤੋਂ, ਠੀਕ ਹੈ, ਤਿੰਨ ਤੋਂ ਚਾਰ ਪੰਜ ਦਿਨ ਦੇ ਵਿੱਚ ਵਿੱਚ ਸੂਈਆਂ ਹੁੰਦੀਆਂ।
ਵਿੱਚ ਵਿੱਚ ਵਿੱਚ, ਕਿਉਂਕਿ ਜਿਹੜਾ ਲਾਟ ਆਪਾਂ ਕੱਢ ਕੇ ਹਟਿਆ, ਪਹਿਲਾਂ ਪੱਚੀ ਵਾਲਾ ਕੱਢਿਆ ਸੀਗਾ, ਉਦੋਂ ਬਾਅਦ ਚੋਂ ਖਰੀਦ ਚਾਲੂ ਹੋਈ ਆ, ਗੱਭਣੇ ਦੇ ਇੱਥੇ ਘਰੇ ਆ ਸੂਈਆਂ ਨੇ
ਠੀਕ ਹੈ, ਸੂਈ ਵੀ ਤਾਂ ਆਪਾਂ ਬਾਹਰ ਮੁਫਤ ਮਿਲ ਲਿਆਉਂਦੇ।
ਵੀਰੇ। ਦਸ ਦਿਨ ਦੀ ਬੈਠ ਤਾਂ ਸੂਈ ਵੀ ਆਪਣੇ ਘਰੇ ਕੋਈ ਮਿਲਦੀ ਹੋਈ ਨਹੀਂ ਗੀ, ਉਦੋਂ ਪਹਿਲਾਂ ਪਹਿਲਾਂ ਮਾਲ ਵਿਕਣਾ ਹੁੰਦਾਗਾ ਜੀ।
ਜਾਇਜ਼ ਗੱਲ ਆ,
ਹਾਂ, ਸੂਈ ਵੀ ਆਪਾਂ ਮੂਹਰੋਂ ਮੁਫਤ ਵੀ ਲੈਂਦੇ, ਕਿਉਂਕਿ ਵੀਰੇ ਦੁਨੀਆ ਤੇ ਬਾਹਲਾ ਕੁਝ ਚੱਲੀ ਜਾਂਦਾਗਾ। ਇੱਕ ਚੀਜ਼ ਮੈਂ ਵੀਡੀਓ 'ਚ ਹੀ ਲਾਜ਼ਮੀ ਬੋਲਦੇ ਆ, ਅੱਜ ਮੈਨੂੰ ਸਵੇਰ ਸਵੇਰ ਦੋ ਫੋਨ ਆ ਗਏ ਇਕੱਠੇ।
ਗੱਭਣ ਲੈਣੇ।
ਉਹ ਸਿਆਣਿਆਂ ਦੀ ਕਹਾਵਤ ਆ ਵੀ ਅੱਗ ਤੋਂ ਡਰੀ ਟਟਿਆਣੇ ਤੋਂ ਡਰਦੀ, ਕਿਉਂਕਿ ਵਿੱਚ ਵੀਰ ਕਹਿੰਦਾ ਬਾਈ ਜੀ ਚਾਰ ਡੰਗ ਚੋਵਾਂਗੇ।
ਜੈ ਗੱਲ ਆ,
ਬਾਈ ਜੀ ਸਾਡੇ ਫਾਰਮ ਤੇ ਚਾਹੇ ਦਸ ਡੰਗ ਚੋਲੋ, ਕਿਉਂਕਿ ਮੇਰੇ ਵੀ ਮਨ ਨੂੰ ਉਹ ਲੱਗਿਆ ਵੀ ਮੈਂ ਉਹ ਵੀਰਾਂ ਦੀ ਥਾਂ ਤੇ ਹੋਵਾਂ, ਹਰ ਇੱਕ ਵੀਰ ਦਾ ਸਵਾਲ ਇਹੀ ਹੋਵੇ, ਕਿਉਂਕਿ ਮੈਂ ਵਪਾਰੀ ਵੀਰ ਚਲੋ ਕੁਛ ਹੈਗੇ, ਇਹ ਨਹੀਂ ਹਰ ਇੱਕ ਨਹੀਂ, ਕੁਛ ਬਾਈ ਜੀ ਹੁੰਦੇ ਆ, ਹਰ ਇੱਕ ਮਾਰਕੀਟ ਦੇ ਵਿੱਚ ਹੁੰਦੇ ਆ। ਕੱਪੜੇ ਦੇ ਵਪਾਰ ਚ ਲਾ ਲਓ, ਕੋਈ ਆਪਣੇ ਆਪ ਵਪਾਰ ਚ ਲਾ ਲਓ, ਕੋਈ ਸੈਲਰ ਮਾ ਕਿਸੇ ਵੀ ਕਿੱਤੇ ਚ ਲਾ ਲਓ, ਹਰ ਇੱਕ ਚ ਬੰਦਾ ਹੁੰਦਾ ਜਿਹੜਾ ਗੰਧਲਾ ਕੰਮ ਕਰਦੇ ਆ।
ਸਹੀ ਗੱਲ ਆ,
ਆਪਾਂ ਨੂੰ ਅੱਖ ਬੰਨ ਕੇ ਬੇਨਤੀ ਕਰਦੇ ਆ ਵੀ ਸਾਫ਼ ਕੰਮ ਕਰੋ ਵੀਰੇ। ਜਿਹੜੇ ਬੰਦਿਆਂ ਨੇ ਸਾਫ਼ ਕੰਮ ਕਰਨਾ ਹੁੰਦਾ ਉਹਨਾਂ ਦਾ ਵੀ ਇਹ ਮਾਰਕੀਟ ਦੇ ਵਿੱਚ ਗਲਤ ਅਸਰ ਪੈਂਦਾ ਹੈਗਾ।
ਅਸਰ ਪੈਂਦਾ ਇਸ ਗੱਲ ਦਾ।
ਬਾਕੀ ਸਾਡੇ ਫਾਰਮ ਤੇ ਬਾਈ ਜੀ ਆ ਜਾਓ, ਸਾਈ ਲਾ ਲਓ ਸਾਡੇ ਨਾਲ, ਚਾਹੇ ਚਾਰ ਡੰਗ ਚੋਲੋ, ਸਾਨੂੰ ਕੋਈ ਵਹਿਮ ਵਾਲੀ ਗੱਲ ਨਹੀਂ ਗੀ, ਇਹ ਚੀਜ਼ ਆ।
ਵੀ ਕਹਿੰਦੇ ਬਾਬਾ
ਪਰ ਆ ਜੇ ਬੰਦਾ ਲਾਟ ਤੇ ਲਾਟ ਨੇ ਸਾਈ ਲਾ ਲਿਓ, ਤੋਂ ਬਾਅਦ ਚੋਲੇ, ਸਾਨੂੰ ਕੀ ਵਹਿਮ ਵਾਲੀ ਗੱਲ ਆ ਜੀ?
ਵੀ ਉਹ ਨੀ ਚੱਕਰ ਪਿਆ ਬੋਦੀ ਵੇਚਣੀ ਹੈ।
ਨਾ ਨਾ ਕੋਈ ਵਹਿਮ ਹੀ ਨਹੀਂ ਵੀਰੇ। ਜਿੱਥੇ ਅਸੀਂ ਚਾਲੀ ਵੇਚਣੀਆਂ, ਪੰਜ ਘੱਟ ਵੇਚ ਲਾਂ, ਕੀ ਫਰਕ ਹੈਗਾ?
ਜੈ ਗੱਲ ਆ।
ਹਾਂਜੀ,
ਤੇ ਅੱਗੇ ਬਾਈ ਨਾਲ ਬੈਠ ਦੇਖੀਏ ਨੇ ਇਹਦੇ ਜੀ।
ਇਹ ਵੀ ਵੀਰੇ ਬਸ ਬੱਚਾ ਧਰੂਗੀ ਪੰਜ ਸੱਤ ਦਿਨ ਦੇ ਵਿੱਚ, ਪਿਛਲੇ ਲਾਟ ਦੇ ਵਾਲੀ ਬਹਿੜ ਆ ਇਹ, ਹਜੇ ਵੀ ਆਪਾਂ ਹੋ ਸਕਦਾ ਲਾਟ 'ਚ ਨਾ ਵੇਚੀਏ।
ਠੀਕ ਹੈ, ਪੂਰੀਆਂ ਬਰੀਡਰ ਹੀ ਖੜੀਆਂ ਜਿਹੜੀਆਂ ਤਿੰਨ ਚਾਰ ਖੜੀਆਂ ਐਂਡ ਤੇ।
ਬਾਈ ਜੀ ਨਾਰਮਲ ਗਾਂ ਦਾ ਤੁਹਾਨੂੰ ਪਤਾ ਹੀ ਆ ਫਿਰ ਵੀਰੇ, ਜਿਹੜੀਆਂ ਹੋਰ ਦਸ ਬਾਕੀ ਆਉਣ ਵਾਲੀਆਂ ਉਹਦੇ ਵਿੱਚ ਵੀ ਦੋ ਜਰਸੀ ਉਹਦੇ ਨਾਲ ਦੀਆਂ ਨੇ, ਤੇ ਤਕਰੀਬਨ ਪੰਜ ਬੈੜਾਂ ਵੱਡੀਆਂ ਐਚ ਐਫ ਨੇ, ਤੇ ਐ ਮੰਨੋ ਵੀ ਤਿੰਨ ਕੁ ਹੈਗੀਆਂ ਕ੍ਰਾਸ, ਦਸ ਬੈੜਾਂ ਨੇ ਟੋਟਲ ਜਿਹੜੀਆਂ ਵੱਡੀਆਂ ਹੋਰ ਆਉਣੀਆਂ ਨੇ। ਆਹ ਵੀ ਵੱਡੀਆਂ ਗਾਈਆਂ ਵੀਰੇ ਆ ਗਈਆਂ ਇਸ ਤਰ੍ਹਾਂ, ਆਹ ਚਾਰ ਦੰਦ ਬੱਚਾ ਆ ਗਿਆ, ਆਹ ਦੂਜਾ ਸੂਆ ਆ ਗਈ। ਤੇ ਉਦੋਂ ਅੱਗੇ ਵੀਰੇ ਆਹ ਦੇਖ ਸਕਦੇ ਹੋ, ਇਹ ਚਲੋ ਨਾਰਮਲ ਭਾਅ ਲਾ ਲਓ ਆਪਾਂ ਜੀ, ਬੜਾ ਲੰਮਾ ਚੌੜਾ ਕੰਮ ਨਹੀਂ, ਪਚਵੰਜਾ ਦੀ ਦੇ ਦਿਆਂਗੇ ਵੀਰੇ ਇਹ।
ਪਚਵੰਜਾ ਹਜ਼ਾਰ ਦੇ।
ਹਾਂਜੀ ਹਾਂਜੀ ਹਾਂਜੀ। ਉਦੋਂ ਅੱਗੇ ਵੀਰੇ ਕ੍ਰਾਸ ਬੈੜ ਆ ਗਈ, ਆਹ ਤੇ ਸਾਫ ਬੱਸੀ ਹੈ ਵੀ, ਬੜਾ ਲੰਮਾ ਚੌੜਾ ਕੰਮ ਨਹੀਂ, ਪੈਂਹਠ ਦੀ ਦੇ ਦਿਆਂਗੇ ਜੀ।
ਠੀਕ ਹੈ,
ਠੀਕ ਆ ਜੀ। ਉਦੋਂ ਅੱਗੇ ਵੀਰੇ ਆਹ ਆ ਗਈ, ਦੇਖੋ ਸਾਹੀਵਾਲ, ਠੰਡੀ ਸੀਲ ਬਹੁਤ ਆ ਵੀਰੇ, ਇਹ ਠੰਡੀ ਸੀਲ ਫੁੱਲ ਆ ਗਈ, ਸੋਹਣਾ ਬੱਚਾ ਹੈਗਾ, ਦੁੱਧ ਜਾਨੀ ਵੀਹ ਤੋਂ ਪਲੱਸ ਵਾਲਾ ਮਾਲ ਹੈਗਾ ਵੀਰੇ, ਫੈਟ ਵਾਲਾ।
ਵੀਹ ਤੋਂ ਪਾਰ ਫੈਟ ਵਾਲਾ ਦੁੱਧ।
ਤੇ ਆ ਏਅਰ ਫਾਇਰ ਦੇ ਵਿੱਚ ਆ ਗਈ ਵੀਰੇ, ਥੋੜਾ ਹੈ ਤਾਂ ਫਿੱਕਾ ਬੱਚਾ ਹੈਗਾ, ਚਲੋ ਭਾਅ ਵੀ ਇਹਦਾ ਉਹੋ ਜਿਹਾ ਬੜਾ ਲੰਮਾ ਚੌੜਾ ਕੰਮ ਨਹੀਂਗਾ। ਥਣ ਥੁਣ ਦੀ ਮਾੜੀ ਕੈਮਰਾ ਮਰਵਾ ਦਿਓ, ਦੇਖੋ ਬਾਈ ਜੀ, ਇਹ ਨਹੀਂ ਗੱਲ ਵੀ ਲੀਲੀ ਫਿੱਲੀ ਕੋਈ ਨਹੀਂ ਲੱਗਣੀ ਵੀਰੇ।
ਠੀਕ ਹੈ, ਸੋਹਣਾ ਹਾਥੀ ਚਵਾਈ ਵਾਲਾ ਜਿਹੜੇ ਵੀਰੇ ਕਹਿੰਦੇ। ਠੀਕ ਹੈ,
ਹਾਂਜੀ, ਆਹ ਬਾਈ ਜੀ ਆਹ ਮਾੜੀ ਤੋਰੋ ਇੱਕ ਮਿੰਟ ਆ ਕੇ ਥੋੜੀ ਜਲਦੀ ਵੀਰੇ।
ਠੀਕ ਹੈ,
ਬਾਕੀ ਇੱਕ ਬੇਨਤੀ ਲਾਜ਼ਮੀ ਆ ਵੀਰੇ, ਭਾਅ ਬਾਹਰੋਂ ਤੁਹਾਡਾ ਦੇਖਿਆ ਹੋਣਾ ਲਾਜ਼ਮੀ ਆ, ਭਾਅ ਬਾਹਰੋਂ ਦੇਖਿਆ ਹੋਊਗਾ। ਲਾਟ ਵਾਲੇ ਦਿਨ ਟਾਈਮ ਨਾਲ ਆ ਗਏ, ਅੱਠ ਨੌ ਵਜੇ ਦੇ ਵਿੱਚ ਮੇਰੇ ਕੋਲੇ ਆ ਗਏ, ਵੀਰ ਨੇ ਗਊ ਲੈਣ ਦਾ ਇਰਾਦਾ ਹੋਵੇ ਸਿਰਫ ਮਨੋਂ ਬਾਈ ਜੀ, ਇੱਕ ਖਰੀਦਣ ਆਇਆ ਹੋਵੇ ਗਾਂ ਪੰਜ ਮਿੰਟ ਦੇ ਵਿੱਚ ਖਰੀਦ ਕੇ ਦੂਜੀ ਨੂੰ ਵੀਰ ਦਾ ਮਨ ਕਰ ਆਉਂਦਾਗਾ।
ਠੀਕ ਹੈ। ਵੀ ਕਹਿੰਦਾ ਵਾ ਹਰ ਇੱਕ ਭਾਂਤੀ ਚੀਜ਼ ਤੇ ਰੇਟ ਦੇ ਵਿੱਚ ਮਿਲੂਗੀ ਨਾਲ।
ਬਾਈ ਜੀ ਰੇਟ ਦੇ ਵਿੱਚ ਹੀ ਵੇਚਣੀਆਂ, ਜੇ ਰੇਟ 'ਚ ਵੇਚਾਂਗੇ ਵੀਰੇ ਫੇਰ ਹੀ ਮੇਲੇ ਲੱਗਣਗੇ, ਨਹੀਂ ਫੇਰ ਬਾਈ ਜੀ ਚਾਲੀ ਪੰਤਾਲੀ ਗਾਈਆਂ ਦਾ ਛੀਨੀਵਾਲ ਕਲਾਂ ਡੇਰੀ ਫਾਰਮ ਤੇ ਮੇਲਾ ਨਹੀਂ ਲੱਗਦਾ।
ਵੀਡੀਓ ਬਣਾਈ ਜਾਂਦਾ। ਠੀਕ ਹੈ,
ਆਹ ਦੇਖ ਸਕਦੇ ਹੋ ਵੀਰੇ, ਐ ਮੁੱਠੀ ਵਾਲਾ ਥਣ, ਚਾਰ ਸਪੇਰੇ ਨੂੰ ਗਿੱਠ ਕੇ, ਠੰਡੀ ਸੀਲ, ਤਾਜੀ ਸੂਈ ਆ, ਨਮਾਈ ਹੈ ਨਹੀਂ, ਜੇਰ ਜੂਰ ਓਕੇ ਹੋ ਗਈ, ਡਨ ਹੋ ਗਈ। ਇਹਦੀ ਪੰਜ ਕਿਲੋ ਬੌਲੀ ਕੱਢੀ ਆ, ਚੋਣ ਪਸਮਾ ਦੀ ਬੜੀ ਸੁਨੱਖੀ ਆ ਤੇ ਠੰਡੀ ਸੀਲ ਬੜੀ ਆ ਵੀਰੇ।
ਇੱਕ ਤਰ੍ਹਾਂ ਦੀ ਮੰਨ ਕੇ ਚੱਲੀਏ ਮੱਝ ਨਾਲ ਕੰਪੇਅਰ ਹੋਣਾ ਇਹਨੇ ਹਨਾ,
ਵੀਰੇ ਮੈਂ ਇਹਦਾ ਨਹੀਂ ਮੁਕਾਬਲਾ ਕਰ ਸਕਦੀ, ਇਹਦੀ ਛੇ ਜ਼ੀਰੋ ਤੋਂ ਬਾਹਰਲੀ ਫੈਟ ਰਹਿਣੀ ਆ ਜੀ।
ਕਿਉਂਕਿ ਠੀਕ ਹੈ, ਤੇ ਆ ਲੱਖ ਤੋਂ ਅੰਦਰ ਹੀ ਜਾਣੀ ਹੈ।
ਵੀਰੇ ਲੱਖ ਵਾਲਾ ਭਾਅ ਤਾਂ ਬਾਹਲਾ ਵੱਡਾ ਹੋ ਜਾਂਦਾ, ਲੱਖ ਦੇ ਵਿੱਚ ਤਾਂ ਬਾਹਲੇ ਨਗੀਨੇ ਮਿਲਦੇ ਆਪਣੇ ਕੋਲ, ਲੱਖ ਲੁੱਖ ਦਾ ਭਾਅ ਨਹੀਂ ਇਹਦਾ ਹੈਗਾ, ਕਹਿੰਦਾ ਬਾਹਲਾ ਥੱਲੇ ਆ ਗਈ
ਠੀਕ ਹੈ, ਉਹ ਨਹੀਂ ਗੱਲ ਵੀ ਨੈਟ ਤੇ ਵੀਡੀਓ ਦੇਖ ਲਈ ਗਾਂ ਤਿੰਨ ਲੱਖ ਦੀ ਵਿਕ ਗਈ, ਚਾਰ ਲੱਖ ਦੀ ਮਿਲ ਗਈ ਜੀ।
ਵੀਰੇ। ਉਹ ਚੀਜ਼ ਨਹੀਂ ਲੈ ਮੇਰਾ ਵੀਰ ਚਾਹੇ ਸਾਡਾ ਕਰ ਲੇਵੇ, ਇਹ ਬਾਹਲਾ ਲੰਮਾ ਚੌੜਾ ਕੰਮ ਨਹੀਂ ਬਾਈ ਜੀ, ਇਹ ਪਝੱਤਰ ਦੀ ਦੇ ਦਿਆਂਗੇ।
ਪਝੱਤਰ ਹਜ਼ਾਰ ਚ ਦੁੱਧ ਦੀ ਦੁੱਧ ਦੀ ਐਵਰੇਜ ਕੀ ਰਹਿਣੀ ਹੈ ਜੀ?
ਹਾਂਜੀ, ਸਕਰੀਨਸ਼ਾਟ ਲੈ ਲੇਵੇ। ਦੁੱਧ ਦੀ ਵੀਰੇ ਐਵਰੇਜ ਇਹਦੀ ਦੇਖੋ, ਅਸੀਂ ਤਾਂ ਬਾਈ ਜੀ ਇਹਦਾ ਚੌਵੀ ਪੱਚੀ ਚੋਲਾਂਗੇ।
ਠੀਕ ਹੈ, ਪਰ ਲੈਣ ਵਾਲਾ ਵੀਹ ਮੰਨ ਕੇ ਲੈ ਜੇ।
ਹਾਂਜੀ, ਵੀਹ ਵੀਹ ਦਾ ਵੀਰੇ, ਵੀਹ ਦਾ ਕੱਲ ਨੂੰ ਚੋ ਦਿਆਂਗੇ, ਵੀਹ ਦਾ ਕੱਲ ਨੂੰ ਚੋ ਦਿਆਂਗੇ,
ਅੱਛਾ, ਸੋ ਵੀਹ ਤੋਂ ਪਾਰ ਵਾਲੀ ਪਝੱਤਰ ਹਜ਼ਾਰ ਦੇ ਵਿੱਚ ਵਹਿੜ, ਜੈ ਗੱਲ ਆ, ਸੂਈ ਸਵਾਈ।
ਦੇ ਦਿਆਂਗੇ ਵੀਰੇ। ਹਾਂਜੀ,
ਤੇ ਅੱਗੇ ਆਈਏ ਅੰਦਰ ਆਪਾਂ ਝਲਕ ਮਾਰ ਦਈਏ।
ਅੰਦਰ ਆ ਗਈਆਂ ਵੀਰੇ, ਤੈਨੂੰ ਦਿਖਾ ਦਿੰਦੇ ਆ। ਆਹ ਤਾਜੀ ਸੂਈ ਆ ਵੀਰੇ, ਥੋੜੀ ਜਿਹੀ ਗਰਲੈਂਡੋ ਕ੍ਰਾਸ ਆ ਗਈ, ਦੁੱਧ ਵੀ ਚੰਗਾ, ਥੋੜੀ ਜਿਹੀ ਭਾਲ ਕਰ ਗਈ ਹੈਗੀ।
ਠੀਕ ਹੈ, ਠੀਕ ਹੈ,
ਤੇ ਉਦੋਂ ਅੱਗੇ ਵੀਰੇ ਇਹਦੇ ਥੱਲੇ ਆ ਗਿਆ ਬਾਈ ਕਿਲੋ ਦੁੱਧ ਆ ਗਿਆ ਵੀਰੇ, ਠੰਡੀ ਸੀਲਾ ਬੈੜ, ਦੂਜਾ ਸੂਆ ਤਾਜੀ ਸੂਈ ਆ ਜੀ। ਉਦੋਂ ਅੱਗੇ ਵੀਰੇ ਆ ਵੀ ਬੱਸੀ ਸੂਈ ਆ, ਇਹਦੇ ਥੱਲੇ ਸਤਾਰਾਂ ਕਿਲੋ ਆ ਹਜੇ, ਸਤਾਰਾਂ ਕਿਲੋ ਹਾਜ਼ਰਾ ਵੀਰੇ।
ਸਤਾਰਾਂ ਕਿਲੋ ਹਾਜ਼ਰਾ,
ਤੇ ਜੈਸ ਤੇ ਨੋ ਬਾਈ ਜੀ, ਇਹ ਬਹੱਤਰ ਦੀ ਦੇਵਾਂਗੇ।
ਬਹੱਤਰ ਹਜ਼ਾਰ।
ਹਾਂਜੀ, ਤੇ ਉਦੋਂ ਅੱਗੇ ਵੀਰੇ ਸੂਣ ਵਾਲੀ ਬੱਸੀ ਆ ਗਈ, ਦੋ ਦੰਦ ਆ ਗਈ, ਥੋੜੀ ਸਾਹੀਵਾਲ ਦੇ ਵਿੱਚ ਤੇ ਨਾਲ ਜਰਸੀ ਕ੍ਰਾਸ ਆ ਗਿਆ। ਉਦੋਂ ਅੱਗੇ ਵੀਰੇ ਆ ਆ ਗਈ, ਇਹ ਪਿਓਰ ਜਰਸੀ ਹੋਈ ਆ, ਇਹ ਵੀ ਦੇਖੋ ਥਣ ਦੇਖੋ ਵੀਰੇ, ਆ ਦੇਖੋ ਮੁੱਠੀ ਵਾਲਾ ਮੈਂ ਲੀਲੀ ਫਿੱਲੀ ਮੂੰਹ ਦੇਖੋ ਬਾਈ ਜੀ।
ਮੁੱਠੀ ਵਾਲਾ ਥਣ ਜਮਾ, ਕਿਆ ਵਾ ਟੋਆ ਟਾ, ਕਿਆ ਬਾਤ ਆ।
ਹਾਂਜੀ ਹਾਂਜੀ ਹਾਂਜੀ। ਉਦੋਂ ਅੱਗੇ ਇਹਦਾ ਥਣ ਦਿਖਾ ਦਿਓ ਬਾਈ ਜੀ, ਕੱਲਾ ਇੱਕ ਦਾ ਨਹੀਂ, ਆ ਲੈ ਸਾਰੀਆਂ ਤੇ ਮਰਵਾਓ ਥਣਾਂ ਤੇ ਵੀਰੇ, ਆ ਮਰਵਾ ਦੇ, ਆ ਦੇਖੋ
ਕਹਿੰਦਾ ਵੀ ਝੋਲੀ ਝਾਲੀ ਦੇ ਥਣ ਥੂਣ ਚੋਣ ਵਾਲੇ ਪਾਸੇ ਨਹੀਂ ਬਤਾਓ
ਬਾਈ ਜੀ। ਝੋਲੀ ਦੀ ਮਾੜੀ ਲੈ ਲਈ ਤਾਂ ਕੀ ਕਰਾਂਗੇ ਵੀਰੇ, ਫਿਰ ਥੋੜੀ ਆਪਾਂ ਬਾਈ ਜੀ ਅਸੀਂ ਤਾਂ ਆਪਦੇ ਘਰ ਦੀ ਖਾਤਰ ਮੰਨ ਕੇ ਲੈ ਕੇ ਆਉਣਾ, ਵੇਚਣ ਵਾਲਾ ਟੀਚਾ ਬਾਅਦ ਚੋਂ ਆ।
ਨਹੀਂ ਵੇਖਦੀ ਐ।
ਜਦੋਂ ਬੰਦਾ ਗਾਹਕ ਵਾਲਾ ਸਿਸਟਮ ਮੰਨ ਕੇ ਲੈ ਕੇ ਆ ਵੀਰੇ, ਉੱਥੇ ਬੰਦਾ ਫੇਲ ਹੋ ਜਾਂਦਾ ਹੈਗਾ।
ਵੀ ਕਹਿੰਦਾ ਪਹਿਲਾਂ ਤਾਂ ਆਪਦੀ ਮੰਨ ਕੇ ਲੈਤੀ ਹੁੰਦੀ ਆ।
ਪਹਿਲਾਂ ਵੀਰੇ ਆਪਦੇ ਘਰ ਦੀ ਖਾਤਰ ਮੰਨ ਕੇ ਲਈਆਂ, ਵੇਚਣ ਵਾਲਾ ਸਿਸਟਮ ਬਾਅਦ ਚੋਂ ਆ ਵੀਰੇ, ਤਾਈਓ ਪੰਜ ਪੰਜ ਮਿੰਟ ਦੇ ਵਿੱਚ ਵਿਕਦੀਆਂ ਨੇ। ਸਿਰਫ ਛੀਨੀਵਾਲ ਕਲਾਂ ਡੇਰੀ ਫਾਰਮ ਤੇ ਬੰਦਾ ਆਉਣਾ ਚਾਹੀਦਾ ਲਾਟ ਵਾਲੇ ਦਿਨ, ਗਊ ਲੈ ਬਿਨਾਂ ਵੀਰੇ ਬੰਦਾ ਖਾਲੀ ਨਹੀਂ ਮੁੜਦਾ। ਦੇਖੋ ਦਾ ਥਣ ਦਾ ਕੱਲਾ ਕੱਲਾ ਵੀਰੇ, ਕੱਲੀ ਇੱਕ ਗਾਂ ਨਹੀਂ ਬਾਈ ਜੀ, ਸਾਰੀਆਂ ਗਾਵਾਂ ਹੀ।
ਠੀਕ ਹੈ, ਸੋ ਵੀਰੋ ਥਣ ਥੂਣ ਦੇਖੋ ਜਮਾ ਲੇਵੇ ਵਾਲੇ ਪਾਸੋਂ, ਇਹ ਨਹੀਂ ਗੱਲ ਵੀ ਪੰਤਾਲੀ ਪੰਜਾਹ ਇਕੱਠੀਆਂ ਕਰਨੇ ਤੇ ਫੜ ਲਓ ਫੜ ਲਓ, ਇਹ ਪੰਜ ਛੇ ਦਿਨ ਖਾਂਦੀਆਂ ਫਿਰ ਇਹ ਮਿਹਨਤ।
ਹਾਂਜੀ, ਤੇ ਆਹ ਬੈਡ ਸੂਈ ਵੀ ਆ ਵੀਰੇ, ਉਹ ਵੀ ਸੂਈ ਵੀ ਆ। ਇੱਕ ਐਂਡ ਤੇ ਬੇਨਤੀ ਮੈਂ ਲਾਜ਼ਮੀ ਕਰਦਾ, ਟਰਾਂਸਪੋਰਟ ਦੀ ਸੁਵਿਧਾ ਦੱਸਤੀ, ਆਨਲਾਈਨ ਪੇਮੈਂਟ ਦੀ ਸੁਵਿਧਾ ਦੱਸਤੀ। ਨਗ ਵੀਰੇ ਪੰਤਾਲੀ ਬੋਲਿਆ, ਪੂਰਾ ਇਦੂ ਵਧਣਗੇ। ਕੱਲ ਨੂੰ ਕੋਈ ਵੀਰ ਨਾ ਆਵੇ ਐਵੇਂ ਖਾਲੀ ਮੁੜੋ, ਕੋਈ ਫਾਇਦਾ ਨਹੀਂ। ਜਿਹੜਾ ਨੰਬਰ ਦੱਸਿਆ ਵੀਰੇ ਥੋੜਾ ਸਾਡਾ ਬਿਜੀ ਰਹਿੰਦਾ ਹੈਗਾ। ਚਲੋ ਫੋਨ ਅਸੀਂ ਇਹ ਨਹੀਂ ਕਹਿੰਦੇ ਵੀ ਨਾ ਲਾਓ ਫੋਨ, ਹਰ ਇੱਕ ਵੀਰ ਲਾਓ, ਥੋੜਾ ਜ਼ਿਆਦਾ ਵਧੀਆ ਹੁੰਦਾ ਵੀ ਜਿਹੜੇ ਵੀਰ ਨੇ ਖਰੀਦਣੀ ਹੁੰਦੀ ਮੌਕੇ ਤੇ ਉਹੀ ਲਾ ਲੇ, ਬਾਹਲਾ ਵਧੀਆ ਹੁੰਦਾ ਹੈਗਾ।
ਜੈ ਗੱਲ ਆ।
ਤੇ ਬਾਕੀ ਵੀਡੀਓ ਆਪਾਂ ਦੋ ਦਿਨ ਇਦਾਂ ਪਹਿਲਾਂ ਪਾਉਂਦੇ ਰਹਿੰਦੇ ਆ। ਆਨਲਾਈਨ ਵੀਰੇ ਆਪਾਂ ਗਾਂ ਬਹੁਤ ਘੱਟ ਵੇਚਦੇ ਆ, ਤੁਸੀਂ ਬਾਜੋਂ ਚੰਗੀ ਗੱਲ। ਐਂਡ ਤੇ ਗੱਲ ਮੈਂ ਲਾਜ਼ਮੀ ਕਹਿ ਦਿਆਂ, ਕਿਤੋਂ ਵੀ ਚੀਜ਼ ਲੈਣੀ ਵੀਰੇ, ਸਾਹ ਵਾਲੀ ਚੀਜ਼ ਖਰੀਦਣ ਚੱਲੇ ਹੋ, ਆਪਦਾ ਦੇਖ ਕੇ ਨਿਰਖ ਪਰਖਣਾ ਖਰੀਦੋ। ਸਾਡੇ ਫਾਰਮ ਤੋਂ ਖਰੀਦਿਆ ਜ਼ਿਆਦਾ ਨਿਰਖੋ ਪਰਖੋ। ਅਸੀਂ ਵਪਾਰ ਕਰਦੇ ਹਾਂ, ਘਰ ਦੀ ਕੋਈ ਨਹੀਂ, ਕਿਉਂਕਿ ਬਾਅਦ ਚੋਂ ਵੀਰੇ ਚੀਜ਼ ਦਾ ਲਾਂਭਾ ਨਹੀਂ ਹੁੰਦਾ ਜੀ।
ਸੋ ਨਿਰਖ ਪਰਖ ਕਰਕੇ ਖਰੀਦੋ। ਪੰਤਾਲੀ ਨਾਗ ਇੱਥੇ ਹਾਜ਼ਰ ਮਿਲਣਗੇ। ਇਕੱਤੀ ਤਰੀਕ ਨੂੰ ਪਹੁੰਚਣਗੇ। ਹਰ ਇੱਕ ਰੇਟ ਦੀ ਪਚਵੰਜਾ ਹਜ਼ਾਰ ਤੋਂ ਸਟਾਰਟ ਹੋ ਕੇ ਲੱਖ ਤੱਕ ਤੇ ਛੇ ਸੱਤ ਪੰਜ ਕੇ ਸੌਦੇ ਹੋਣਗੇ ਲੱਖ ਤੋਂ ਬਾਹਰ ਵਾਲੇ। ਜਰਸੀ, ਸਾਹੀਵਾਲ, ਐਚ ਐਫ ਹਰ ਇੱਕ ਪ੍ਰਕਾਰ ਦੀ ਗਾਂ, ਪਿੰਡ ਛੀਨੀਵਾਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।